ਪ੍ਰੋਟੋਕੋਲ ਦੇਣ ਡਏ ਓ?
ਕੀ ਐ?
ਅਸੀਂ ਪਿੰਡੋਂ ਆਏ ਆਂ, ਸਫ਼ਰ ਕਰਕੇ ਆਏ ਆਂ ਤੇ ਫੜ ਕੇ ਬਾਹਰ ਕੱਢ ਦਿੱਤਾ ਜੀ।
ਤੁਹਾਨੂੰ ਕਿਸੇ ਖੱਤ ਪਾਇਆ, ਕੋਈ ਫੋਨ ਕੀਤਾ ਐ?
ਨਹੀਂ।
ਤੇ ਨਿਕਲ ਇੱਥੋਂ, ਨਿਕਲ, ਨਿਕਲ, ਨਿਕਲ ਜਾ।
ਚਾਚਾ, 2 ਮਿੰਟ ਵਿੱਚ ਤੇ ਰਹਿਣ ਦੇ, ਗੱਲ ਤੇ ਸੁਣ ਲੈ। ਪਹਿਲਾਂ ਪੁੱਛ ਤੇ ਲੈ, ਮੈਂ ਆਇਆ ਕੀ ਲੈਣ ਆ, ਹੈ ਗੱਲ ਕਰਨ ਵਾਲੀ ਕੋਈ?
ਮੈਂ ਤੇਰੀ ਗੱਲ ਸੁਣਨੀ ਨਹੀਂ ਤੇ ਜਦੋਂ ਤਅੱਲਕ ਈ ਕੋਈ ਨਹੀਂ।
ਨਹੀਂ, ਜਦੋਂ ਲੜਾਈ ਤੇਰੀ ਮਾਂ ਪਿਓ ਨਾਲ ਹੋਈ ਐ, ਇਹਦੇ ਵਿੱਚ ਮੇਰਾ ਕੀ ਕਸੂਰ ਐ?
ਕਸੂਰ ਤੇਰਾ, ਤੇਰੀ ਵਜ੍ਹਾ ਤੋਂ ਲੜਾਈ ਹੋਈ ਐ।
ਮੇਰੀ ਵਜ੍ਹਾ ਤੋਂ ਕਿਵੇਂ ਲੜਾਈ ਹੋਈ ਐ?
ਸਾਲਿਆ, ਉਹ ਕਹਿੰਦੇ ਸਨ ਵੱਡਾ ਹੋਏਗਾ ਤੈਨੂੰ ਕੁੜੀ ਦੇ ਦਈਂ। ਹਾਂ। ਨਾ ਤੂੰ ਵੱਡਾ ਹੋਣਾ, ਮੈਂ ਕੀ ਕਰਾਂ, ਪਾਗਲ ਆਂ ਮੈਂ?
ਤੇ ਤੁਸੀਂ ਕੁੜੀ ਥੱਲੇ ਥੱਲੇ ਦੇ ਦਿਓ।
ਆ ਤੂੰ ਉੱਥੇ ਨਿਕਲ।
ਨਹੀਂ, ਗੱਲ ਸੁਣ ਨਾ।
ਆ ਬਾਹਰ ਨਿਕਲ।
ਚਾਚਾ, ਗੱਲ ਸੁਣ ਲੈ ਯਾਰ।
ਚੱਲ।
ਯਾਰ, ਹੈ ਗੱਲ ਕਰਨ ਵਾਲੀ ਯਾਰ, ਹੈ ਗੱਲ ਕਰਨ ਵਾਲੀ ਯਾਰ। ਇਹਦੇ ਵਿੱਚ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਐ ਯਾਰ?
ਕੀ ਐ?
ਅੱਬੇ ਨਾਲ ਲੜਾਈ ਐ ਤੇਰੀ, ਮੇਰਾ ਇਹਦੇ ਵਿੱਚ ਕੀ ਕਸੂਰ ਐ ਯਾਰ?
ਤੁਹਾਡਾ ਈ ਕਸੂਰ ਐ।
ਬਚਪਨ ਦੇ ਵਿੱਚ ਮੰਗਣੀ ਨਹੀਂ ਹੋਈ?
ਨਹੀਂ ਹੋਈ।
ਤੇ ਤਰੋੜੀ ਕਿਉਂ ਜੇ?
ਮੇਰੀ ਮਰਜ਼ੀ।
ਤੇ ਤੂੰ ਸਾਡੇ ਨਾਲ ਭੈਣ ਆਈ ਐ, ਤੇਰੀ ਮਰਜ਼ੀ।
ਓਏ।
ਓਏ, ਬਕਵਾਸ ਬਸ ਕਰ। ਇਹ ਬੱਚੇ, ਨਿਕਲ ਇੱਥੋਂ ਚਵਲੇ।
ਉਹ ਫੜ।